ਇੱਕ ਜਿਹੜੀ ਵੀਡੀਓ ਬਾਰ-ਬਾਰ ਜਿਹੜੇ ਦੋ ਗਰੁੱਪ ਇਸ ਵਿੱਚ ਬਣੇ ਹਨ, ਇੱਕ ਦੂਜੇ ਦੇ ਧਰਮ ਦੇ ਉੱਤੇ, ਗੁਰੂਆਂ ਦੇ ਉੱਤੇ, ਪੀਰਾਂ ਪੈਗੰਬਰਾਂ ਦੇ ਉੱਤੇ ਬੜੀ ਹੀ ਮੰਦਭਾਗੀ ਜਿਹੜੀ ਸ਼ਬਦਾਵਲੀ ਦੋਨਾਂ ਪਾਸਿਆਂ ਤੋਂ ਜਿਹੜੀ ਵਰਤੀ ਜਾ ਰਹੀ ਹੈ। ਮੱਕੇ ਮਦੀਨੇ ਬਾਰੇ, ਮੁਹੰਮਦ ਸਾਹਿਬ ਬਾਰੇ ਜਿੰਨਾ ਵੀ ਬੋਲ ਸਕਦੇ ਹਨ, ਕੁਰਾਨ ਸਾਹਿਬ ਬਾਰੇ ਬਹੁਤ ਜ਼ਿਆਦਾ ਕਹਿੰਦੇ ਹਨ। ਉਹਨਾਂ ਨੇ ਗਰੁੱਪ ਬਣਾ ਕੇ ਉਹਨਾਂ ਦੇ ਖਿਲਾਫ ਗੰਦੀਆਂ ਗੰਦੀਆਂ ਵੀਡੀਓ ਪਾਉਂਦੇ ਹਨ। ਜਿਹੜੇ ਧਰਮ ਦੇ ਖਿਲਾਫ ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾ ਕੇ, ਗੁਰੂ ਗੋਬਿੰਦ ਸਿੰਘ ਜੀ ਦੀ ਲਾ ਕੇ, ਉਹ ਵੀ ਬਹੁਤ ਜ਼ਿਆਦਾ ਗਲਤ ਕਰ ਰਹੇ ਹਨ। ਇਹ ਵੀ ਸਾਨੂੰ ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ, ਜਿਹੜੇ ਦੋਨੇ ਪਾਸੇ ਦੇ ਜਿਹੜੇ ਗਲਤ ਪ੍ਰਚਾਰਕ ਹੈ। ਸੋ ਮੈਂ ਇਹਨਾਂ ਨੂੰ ਕਹਿੰਦਾ ਕਿ ਇੱਥੇ ਸਟਾਪ ਹੋ ਜਾਓ, ਐਨਫ is enough. Media ਕਈ ਵਾਰੀ ਇਹਨਾਂ ਦੇ ਵਧੀਆ ਕੰਮ ਵੀ ਹੁੰਦੇ ਹਨ ਤੇ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਮੰਦਭਾਗੀਆਂ ਜਿਹੜੀਆਂ ਘਟਨਾ ਹੁੰਦੀਆਂ ਹਨ, ਜਿਸ ਦੇ ਨਾਲ ਕਿ ਕੌਮਾਂ ਨੂੰ ਵੀ ਨੁਕਸਾਨ ਹੁੰਦਾ ਹੈ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਟਿਕਟੌਕ, ਜਿਹੜਾ ਕਿ ਇੰਡੀਆ ਦੇ ਵਿੱਚ ਬੈਨ ਹੈ, ਕਈ ਕੰਟਰੀਆਂ ਚੱਲਦਾ ਹੈ, ਕਈ 'ਚ ਨਹੀਂ ਚੱਲਦਾ। america ਦੇ ਵਿੱਚ ਵੀ ਇਸ ਦੇ ਬਾਰੇ ਬੈਨ ਹੋਣ ਬਾਰੇ ਗੱਲਬਾਤ ਚੱਲ ਰਹੀ ਹੈ। ਇਸ ਦੇ ਉੱਤੇ ਇੱਕ ਜਿਹੜੀ ਵੀਡੀਓ ਬਾਰ-ਬਾਰ ਜਿਹੜੇ ਦੋ ਗਰੁੱਪ ਇਸ ਵਿੱਚ ਬਣੇ ਹਨ, ਮੈਂ ਕਹਾਂਗਾ ਕਿ ਪੰਜਾਬੀ ਵਿਦ ਪੰਜਾਬੀ, ਇੱਕ ਪਾਸੇ ਸਿੱਖ ਮੁੰਡੇ ਹਨ, ਇੱਕ ਪਾਸੇ ਮੁਸਲਮਾਨ ਹਨ, ਜਿਨ੍ਹਾਂ ਦੇ ਵਿੱਚੋਂ ਬਹੁਤਿਆਂ ਨੇ ਕਿ ਆਪਣੀਆਂ ਜਿਹੜੀਆਂ ਆਈਡੀਆਂ ਹਨ ਉਹ ਵੀ ਫੇਕ ਬਣਾਈਆਂ ਹੋਈਆਂ ਹਨ। ਇੱਕ ਦੂਜੇ ਦੇ ਧਰਮ ਦੇ ਉੱਤੇ, ਗੁਰੂਆਂ ਦੇ ਉੱਤੇ, ਪੀਰਾਂ ਪੈਗੰਬਰਾਂ ਦੇ ਉੱਤੇ ਬੜੀ ਹੀ ਮੰਦਭਾਗੀ ਜਿਹੜੀ ਸ਼ਬਦਾਵਲੀ ਦੋਨਾਂ ਪਾਸਿਆਂ ਤੋਂ ਜਿਹੜੀ ਵਰਤੀ ਜਾ ਰਹੀ ਹੈ। ਇਹ ਬਹੁਤ ਇੱਕ ਮੰਦਭਾਗੀ ਘਟਨਾ ਹੈ, ਕਿਉਂਕਿ ਤੁਹਾਡੇ ਨੌਜਵਾਨਾਂ ਕਰਕੇ, ਬੱਚਿਆਂ ਦੇ ਕਰਕੇ, ਘੱਟ ਸਮਝ ਕਰਕੇ ਕਮਿਊਨਿਟੀਆਂ ਦੇ ਜਿਹੜੇ ਇੱਕ ਵੱਡੇ ਨੁਕਸਾਨ ਹੋ ਜਾਂਦੇ ਹਨ। ਕਿਉਂਕਿ ਸਾਡੇ ਧਰਮ ਦੇ ਵਿੱਚ, ਖਾਸ ਕਰਕੇ ਮੈਂ ਸਿੱਖ ਧਰਮ ਦੀ ਜੇ ਗੱਲ ਕਰਾਂ, ਕਦੇ ਵੀ ਕਿਸੇ ਧਰਮ ਦੇ ਖਿਲਾਫ ਬੋਲਣ ਨੂੰ ਨਹੀਂ ਕਿਹਾ, ਨਾ ਕਿਸੇ ਨੂੰ ਧੱਕੇ ਦੇ ਨਾਲ ਧਰਮ ਬਦਲਣ ਨੂੰ ਕਿਹਾ ਗਿਆ ਹੈ, ਨਾ ਹੀ ਕਿਸੇ ਪੀਰ ਪੈਗੰਬਰ ਦੇ, ਕਿਸੇ ਦੇ ਧਾਰਮਿਕ ਸਥਾਨ ਦੇ ਖਿਲਾਫ ਮੰਦਾ ਬੋਲਣ ਨੂੰ ਕਿਹਾ ਗਿਆ ਹੈ। ਇਹ ਬਹੁਤ ਗਲਤ ਹਨ ਜਿਹੜੇ ਇਧਰੋਂ ਵੀ ਕਹਿ ਰਹੇ ਹਨ ਤਾਂ ਉਧਰੋਂ ਵੀ ਕਹਿ ਰਹੇ ਹਨ। ਹੁਣ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਬੜੀ ਸ਼ਾਰਟ ਦੇ ਵਿੱਚ ਇਹ ਗੱਲ ਸ਼ੁਰੂ ਕਿੱਦਾਂ ਹੁੰਦੀ ਹੈ। ਆਪਣਾ ਹੀ ਇੱਕ ਸਰਦਾਰ ਮੁੰਡਾ, ਜਿਸ ਨੇ ਕਿ ਸਰਦਾਰ ਅਫੀਸ਼ੀਅਲ ਨਾਂ ਦੀ ਆਪਣੀ ਜਿਹੜੀ ਇੱਕ ਆਈਡੀ ਬਣਾਈ ਹੈ, ਉਹਨਾਂ ਨੇ ਤੇਰਾਂ ਸਾਲ ਦੀ ਕੁੜੀ, ਉਹਨਾਂ ਨੇ ਕਿਹਾ ਕਿ ਸਾਡੀ ਸਿੱਖਾਂ ਦੀ ਕੁੜੀ ਨੇ ਕੋਈ ਧਰਮ ਪਰਿਵਰਤਨ ਕੀਤਾ ਹੈ ਕਿਸੇ ਮੁਸਲਮਾਨ ਦੇ ਨਾਲ। ਉਸ ਤੋਂ ਬਾਅਦ ਦੇ ਵਿੱਚ ਉਸ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਧਰਮ ਦੇ ਨਾਂ ਦੇ ਉੱਤੇ। ਉਸ ਤੋਂ ਬਾਅਦ ਦੋਨਾਂ ਪਾਸੋਂ ਇਹ ਜਿਹੜੀ ਜੰਗ ਸ਼ੁਰੂ ਹੋ ਗਈ ਤਾਂ ਉਸ ਮੁੰਡੇ ਨੇ ਆਪਣੀ ਵੀਡੀਓ ਡਿਲੀਟ ਕਰ ਦਿੱਤੀ। ਉਸ ਦੇ ਬਾਅਦ ਵਿੱਚ ਇੱਕ ਗੋਇੰਦਲ ਆਪਣਾ ਮੁੰਡਾ ਹੈ, ਉਸ ਦੀ ਐਂਟਰੀ ਹੁੰਦੀ ਹੈ। ਉਹ ਫਿਰ ਉਹਨਾਂ ਦੇ ਧਰਮ ਦੇ ਬਾਰੇ, ਮੱਕੇ ਮਦੀਨੇ ਬਾਰੇ, ਮੁਹੰਮਦ ਸਾਹਿਬ ਬਾਰੇ ਜਿੰਨਾ ਵੀ ਬੋਲ ਸਕਦੇ ਹਨ, ਕੁਰਾਨ ਸਾਹਿਬ ਬਾਰੇ ਬਹੁਤ ਜ਼ਿਆਦਾ ਕਹਿੰਦੇ ਹਨ, ਉਹਨਾਂ ਨੇ ਗਰੁੱਪ ਬਣਾ ਕੇ ਉਹਨਾਂ ਦੇ ਖਿਲਾਫ ਗੰਦੀਆਂ ਗੰਦੀਆਂ ਵੀਡੀਓ ਪਾਉਂਦੇ ਹਨ। ਉਸ ਦੇ ਨਾਲ ਹੀ ਫਿਰ ਉਧਰੋਂ ਵੀ ਸ਼ੁਰੂ ਹੋ ਜਾਂਦੀਆਂ ਹਨ। ਉਧਰੋਂ ਵੀ ਜਿਹੜੇ ਉਹ ਵੀ ਸਾਡੇ ਭਰਾ ਹਨ, ਜਿਹੜੇ ਮੁਸਲਮਾਨ ਪੰਜਾਬੀ, ਇਧਰੋਂ ਵੀ ਸਾਡੇ ਆਪਣੇ ਹਨ। ਇਹਨਾਂ ਦੋਨਾਂ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਇੱਕ ਜੰਗ ਸ਼ੁਰੂ ਹੋ ਚੁੱਕੀ ਹੈ। ਇੱਕ ਉਹਨਾਂ ਦੇ ਖਾਸ ਕਰਕੇ ਪਾਕਿਸਤਾਨ ਦੇ ਵਿੱਚ ਇੱਕ ਟੀ ਐਲ ਪੀ ਪਾਕਿਸਤਾਨ ਵਿੱਚ ਜਮਾਤ ਹੈ, ਜਿਹੜੀ ਕਿ ਕਾਫੀ ਸਖਤੀ ਦੇ ਨਾਲ ਦੂਜੇ ਧਰਮਾਂ ਦੇ ਖਿਲਾਫ ਸ਼ਬਦਾਵਲੀ ਵੀ ਵਰਤਦੀ ਹੈ ਅਤੇ ਗਲਤ ਪ੍ਰਚਾਰ ਵੀ ਕਰਦੀ ਹੈ ਤੇ ਦੂਜੇ ਧਰਮਾਂ ਨੂੰ ਨੀਵਾਂ ਦਿਖਾਉਣ ਦੀ ਵੀ ਕੋਸ਼ਿਸ਼ ਕਰਦੀ ਹੈ। ਇਹ ਉਹੋ ਹੀ ਹੈ ਜਿਨ੍ਹਾਂ ਨੇ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਬਾਰੇ, ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਵੀ ਕਿਹਾ ਸੀ। ਇੱਦਾਂ ਦੀਆਂ ਜਮਾਤਾਂ ਹਰ ਪਾਸੇ ਹੁੰਦੀਆਂ ਹਨ, ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ। ਖਾਸ ਕਰਕੇ ਇਹਨਾਂ ਦੋਨਾਂ ਹੀ ਖਾਸ ਕਰਕੇ ਗਰੁੱਪਾਂ ਨੂੰ, ਜਿਹੜੇ ਵੀ ਮੁੰਡੇ ਇਸ ਕੰਮ ਦੇ ਵਿੱਚ ਪਾਰਟੀਸਪੇਟ ਕਰ ਰਹੇ ਹਨ, ਉਹਨਾਂ ਨੂੰ ਘੱਟੋ ਘੱਟ ਆਪਣੀ ਕਮਿਊਨਿਟੀ ਦਾ ਖਿਆਲ ਰੱਖਣਾ ਚਾਹੀਦਾ ਹੈ। ਉਧਰਲੇ ਪਾਸਿਓਂ ਵੀ ਉਹਨਾਂ ਨੂੰ ਵੀ ਦੋ ਚਾਰ ਬੰਦਿਆਂ ਦੀਆਂ ਗਲਤੀਆਂ ਦੇ ਕਰਕੇ, ਥੋੜ੍ਹੇ ਕਰਕੇ ਇੱਧਰਲੇ ਸਾਡੇ ਵੀ ਜਿਹੜੇ ਧਰਮ ਦੇ ਖਿਲਾਫ ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾ ਕੇ, ਗੁਰੂ ਗੋਬਿੰਦ ਸਿੰਘ ਜੀ ਦੀ ਲਾ ਕੇ, ਉਹ ਵੀ ਬਹੁਤ ਜ਼ਿਆਦਾ ਗਲਤ ਕਰ ਰਹੇ ਹਨ। ਇਹ ਵੀ ਇੱਕ ਬੜੀ ਮਾੜੀ ਗੱਲ ਹੈ, ਕਿਉਂਕਿ ਆ ਸਾਨੂੰ ਤਾਂ ਬਾਬੇ ਨਾਨਕ ਨੇ ਹਮੇਸ਼ਾ ਕਿਹਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਸ ਨੂੰ ਕਿ ਦੁਨੀਆ ਦਾ ਸਭ ਤੋਂ ਵਧੀਆ ਰਾਜ ਕਿਹਾ ਜਾਂਦਾ ਹੈ, ਉਹਨਾਂ ਨੇ ਆਪਣੇ ਜ਼ਮਾਨੇ ਦੇ ਵਿੱਚ ਜੇ ਗੁਰੂ ਘਰਾਂ ਦੇ ਨਾਂ ਦੇ ਉੱਤੇ ਉਹਨਾਂ ਨੇ ਪ੍ਰਾਪਰਟੀਆਂ ਲਵਾਈਆਂ ਸੀ, ਓਨਾ ਹੀ ਸਤਿਕਾਰ ਉਹਨਾਂ ਨੇ ਮੰਦਰਾਂ ਦਾ, ਮਸਜਿਦ ਦਾ ਵੀ ਕੀਤਾ ਸੀ। ਉਹ ਸਾਰੇ ਹੀ ਧਰਮਾਂ ਦਾ ਬਹੁਤ ਸਤਿਕਾਰ ਕਰਦੇ ਸਨ। ਉਹਨਾਂ ਦੀ ਫੌਜ ਦੇ ਵਿੱਚ ਇਸੇ ਕਰਕੇ ਸਾਰੇ ਧਰਮਾਂ ਦੇ ਲੋਕ ਸਨ। ਗੁਰੂ ਨਾਨਕ ਦੇਵ ਜੀ, ਬਾਬਾ ਮਰਦਾਨਾ ਜੀ, ਬਾਲਾ ਮਰਦਾਨਾ ਜੀ ਅਤੇ ਹੋਰ ਵੀ ਸਾਰੇ ਉਸ ਪਾਸੇ ਜਾਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੀ ਦੇਖੋ, ਜਦੋਂ ਬੱਚਿਆਂ ਦਾ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਟੋਡਰ ਮੱਲ, ਕਿੰਨੀਆਂ ਸਾਡੇ ਇਤਿਹਾਸ ਵਿੱਚ ਇੱਦਾਂ ਦੀਆਂ ਗੱਲਾਂ ਸਾਂਝ ਆਉਂਦੀਆਂ। ਸਾਰੇ ਧਰਮਾਂ ਦੇ ਵਿੱਚ ਸਾਰੇ ਲੋਕ ਮਾੜੇ ਨਹੀਂ ਹੁੰਦੇ। ਸਾਨੂੰ ਆਪਣੀ ਇੱਕ ਰੰਜਿਸ਼ ਦੇ ਕਰਕੇ ਇਹੋ ਜਿਹੀਆਂ ਸੋਸ਼ਲ ਮੀਡੀਆ ਦੇ ਉੱਤੇ ਮੰਦੀ ਭਾਗ, ਜਿਹੜੀ ਮੰਦੀ ਸ਼ਬਦਾਵਲੀ, ਉਹ ਨਹੀਂ ਵਰਤਣੀ ਚਾਹੀਦੀ। ਖਾਸ ਕਰਕੇ ਸਾਨੂੰ ਆਪਣੇ ਧਰਮਾਂ ਦਾ, ਆਪਣਾ ਕਮਿਊਨਿਟੀ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਇਹੋ ਜਿਹੀਆਂ ਤੁਹਾਡੀਆਂ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਕੁਝ ਮੂਰਖ ਬੰਦਿਆਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦੇਸ਼ ਦੀ ਵੰਡ ਹੋਈ ਸੀ, ਥੋੜ੍ਹੇ ਜਿਹੇ ਮੂਰਖ ਲੋਕਾਂ ਦੇ ਕਰਕੇ ਦੋਨਾਂ ਪਾਸੇ ਸਭ ਤੋਂ ਵੱਧ ਪੰਜਾਬੀ ਵੱਢੇ ਗਏ ਸੀ। ਉਧਰੋਂ ਮੁਸਲਮਾਨਾਂ ਦਾ ਵੀ ਕਤਲ ਆਪਣੇ ਹੀ ਕਰਦੇ ਸੀ, ਉਧਰੋਂ ਮੁਸਲਮਾਨ ਵੀ ਕਤਲ ਆਪਣਾ ਕਰਦੇ ਸੀ। ਸੋ ਸਾਨੂੰ ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ, ਜਿਹੜੇ ਦੋਨੇ ਪਾਸੇ ਦੇ ਜਿਹੜੇ ਗਲਤ ਪ੍ਰਚਾਰਕ ਹੈ। ਸੋ ਮੈਂ ਇਹਨਾਂ ਨੂੰ ਕਹਿੰਦਾ ਕਿ ਇੱਥੇ ਸਟਾਪ ਹੋ ਜਾਓ, ਐਨਫ is enough. ਤੁਸੀਂ ਸੋਸ਼ਲ ਮੀਡੀਆ ਨੂੰ ਇੰਨਾ ਗੰਦਾ ਯੂਜ਼ ਕਰ ਰਹੇ ਹੋ ਕਿ ਤੁਸੀਂ ਧਰਮਾਂ ਦੇ ਨਾਂ ਦੇ ਉੱਤੇ ਲੜਾਈਆਂ ਸ਼ੁਰੂ ਕਰਾ ਸਕਦੇ ਹੋ। ਸੋ ਮੈਂ ਉਧਰਲੇ ਵੀ ਆਪਣੇ ਭਰਾਵਾਂ ਨੂੰ ਕਹਾਂਗਾ ਕਿ ਇਹਨਾਂ ਨੂੰ ਸਮਝਾਓ, ਜਿਹੜੇ ਗਲਤ ਬੰਦੇ ਇਹਨਾਂ ਨੂੰ ਨੱਥ ਪਾਓ, ਤੇ ਜਿਹੜੇ ਸਾਡੇ ਇੱਧਰਲੇ ਵੀ ਜਿਹੜੇ ਸਿਆਣੇ ਬੰਦੇ ਇਹਨਾਂ ਨੂੰ ਵੀ ਪਾਓ ਕਿ ਇਹ ਵੀ ਅੱਗੇ ਤੋਂ ਕਿਸੇ ਦੇ ਧਰਮ ਦੇ ਖਿਲਾਫ ਨਾ ਬੋਲਣ। ਆਪਣੀਆਂ ਤੁਹਾਡੀਆਂ ਜਿਹੜੀਆਂ ਰੰਜਿਸ਼ਾਂ ਨੂੰ ਜਿੱਥੇ ਮਰਜ਼ੀ ਕਰੋ, ਸੋਸ਼ਲ ਮੀਡੀਆ ਤੇ ਬਹਿ ਕੇ ਗਾਲਾਂ ਕੱਢੀ ਜਾਣੀ, ਇਹ ਕਿੱਧਰ ਦੀ ਬਹਾਦਰੀ ਹੈ?
ਅਸੀਂ ਐਗਜ਼ਾਮਪਲਾਂ ਦੇਣੀਆਂ ਹਰੀ ਸਿੰਘ ਨਲੂਏ ਦੀਆਂ, ਅੱਗੋਂ ਐਗਜ਼ਾਮਪਲਾਂ ਦੇਣੀਆਂ ਜੱਸਾ ਸਿੰਘ ਰਾਮਗੜ੍ਹੀਏ ਦੀਆਂ, ਵੱਡੀਆਂ ਵੱਡੀਆਂ ਅਕਾਲੀ ਫੂਲਾ ਸਿੰਘ ਦੀਆਂ, ਤੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੂਜਿਆਂ ਦੀਆਂ ਧੀਆਂ ਨੂੰ, ਭੈਣਾਂ ਨੂੰ, ਕਿਸੇ ਦੇ ਧਰਮ ਨੂੰ ਬੋਲਣਾ ਇਹ ਕੋਈ ਚੰਗੀ ਗੱਲ ਥੋੜ੍ਹਾ, ਬੜੀ ਮਾੜੀ ਗੱਲ ਆ। ਸਾਨੂੰ ਇਸ ਦੇ ਬਾਰੇ ਖੁੱਲ੍ਹ ਕੇ ਬੋਲਣਾ ਚਾਹੀਦਾ ਹੈ। ਮੈਂ ਕੁਛ ਦਿਨਾਂ ਤੋਂ ਸੁਣ ਰਿਹਾ ਸੀ, ਪਰ ਮੈਂ ਕਿਹਾ ਸ਼ਾਇਦ ਸਟਾਪ ਹੋ ਜਾਏਗੀ, ਮੈਂ ਨਾ ਬੋਲਾਂ, ਪਰ ਅਖੀਰ ਦੇ ਵਿੱਚ ਬੋਲਣਾ ਪਿਆ ਹੈ। ਸੋ ਜ਼ਰੂਰ ਜਿਹੜੇ ਜਿਹੜੇ ਵੀ ਇਹਨਾਂ ਨੂੰ ਜਾਣਦੇ ਹਨ, ਜਿਹੜੇ ਲਾਗੇ ਰਹਿੰਦੇ ਹਨ, ਕਿਉਂਕਿ ਜਿਹੜੀਆਂ ਇਹਨਾਂ ਨੇ ਫੇਕ ਆਈਡੀਆਂ ਬਣਾਈਆਂ ਹੁੰਦੀਆਂ, ਇਹਨਾਂ ਦਾ ਪਤਾ ਵੀ ਨਹੀਂ ਲੱਗਦਾ। ਇਹ ਸੋਸ਼ਲ ਮੀਡੀਆ ਜਿਹੜਾ ਹੈ, ਇਹ ਕਈ ਵਾਰੀ ਇੱਦਾਂ ਲੱਗਦਾ ਹੈ ਕਿ ਸਾਡੀਆਂ ਕਮਿਊਨਿਟੀਆਂ ਦੇ ਵਿੱਚ ਇਹ ਨਫ਼ਰਤ ਵੰਡਦਾ ਜਾ ਰਿਹਾ, ਇਹ ਬੇੜਾ ਗਰਕ ਕਰ ਰਿਹਾ ਹੈ। ਸੋ ਤੁਹਾਨੂੰ ਦੋਨਾਂ ਕਮਿਊਨਿਟੀ ਨੂੰ, ਸਾਡੇ ਜਿਹੜੇ ਮੁੰਡੇ ਹਨ ਉਹਨਾਂ ਨੂੰ ਵੀ ਅਤੇ ਜਿਹੜੇ ਸਾਡੇ ਮੁਸਲਮਾਨ ਭਰਾ ਹਨ ਉਹਨਾਂ ਨੂੰ ਵੀ, ਅਸੀਂ ਸਾਰੇ ਧਰਮਾਂ ਦਾ ਜਿਹੜਾ ਸਿੱਖ ਕੌਮ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਸੋ ਬਹੁਤ ਬਹੁਤ ਉਮੀਦ ਹੈ ਕਿ ਤੁਸੀਂ ਇਸ ਦੇ ਬਾਰੇ ਜ਼ਰੂਰ ਥੋੜ੍ਹਾ ਜਿਹਾ ਧਿਆਨ ਦਿਓਗੇ ਅਤੇ ਇਸ ਨੂੰ ਕੰਟਰੋਲ ਕਰਨ ਦੀ ਜਿਹੜੀ ਦੋਨਾਂ ਪਾਸੇ ਜ਼ਰੂਰ ਕੋਸ਼ਿਸ਼ ਕਰੋਗੇ। ਤੇ ਅੱਗੇ ਤੋਂ ਪਲੀਜ਼ ਆਪਣੇ ਬੱਚਿਆਂ ਨੂੰ ਵੀ ਅਤੇ ਉਹਨੂੰ ਵੀ ਆਪਣੇ ਬੱਚੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਨੂੰ ਸਟਾਪ ਕਰਕੇ ਅੱਗੇ ਤੋਂ ਆਪਣੀਆਂ ਪਰਸਨਲ ਜਿਹੜੀਆਂ ਰੰਜਿਸ਼ ਪਰਸਨਲ ਰੱਖਿਆ ਕਰੋ, ਉਹਨੂੰ ਧਰਮਾਂ ਦੇ ਨਾਂ ਤੇ ਨਾ ਵੰਡਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।